ਵਾਹਿਗੁਰੂ ਜੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲਮੂrt ਅਜੂਨੀ ਸੈ ਪੰਗਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਨ ਹੋਵੈ ਜੀ ਸੋਚੀ ਲਖ ਵਾਰੁ ਚੁਪੈ ਚੁਪਨ ਹੋਵੈ ਜੀ ਲਾਇ ਰਹਾ ਲਿ ਉਤਾਰੁ ਭੁਖਾ ਭੁਖ ਨਉਤਰੀ ਜੇ ਬੰਨਾਪੁਰਿਆ ਪਾਰ ਸਹਿਸ ਤਿਆਨ ਪਾ ਲਖ ਹੋਇ ਤੈ ਕਨ ਚੱਲੈ ਨਾਲਿ ਕਿਵਸ ਚਾਰਾ ਹੋਈਐ ਕਿ ਕੂੜੈ ਟੁਟੈ ਪਾਲੋ ਹੁਕਮ ਜਾਈ ਚਲਣਾ ਨਾਨਕ ਲਖਿਆ ਨਾਲਿ ਹੁਕਮੀ ਹੋਵਨਾ ਆਕਾਰ ਹੁਕਮ ਨਾ ਕਹੇ ਜੈ ਓਕਮੀ ਹੋਵਨ ਜੀ ਹੁਕਮ ਲੈ ਵੜਿਆਈ ਹੁਕਮੀ ਹੋ ਤੁਮ ਨੀਜ ਹੁਕਮ ਲੇਖ ਦਕਸਕ ਪਾਈ ਹੈ ਇੱਕ ਨੌਕੀਂ ਬਖਸ਼ੀਸ ਇੱਕ ਹੁਕਮੀ ਸਾਦਾ ਭਵਾਈ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ ਨਾਨਕ ਹੁਕਮੈ ਜੇਬ ਜਾਤਾ ਹਮ ਮੈਂ ਕਹਿ ਨ ਕੋਏ ਗਾਵੇ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਾਤ ਜਾਣੇ ਨਿਸਾਨ ਗਾਵੇ ਕੋ ਗੁਣਵਿਚਾਰ ਗਾਵੇ ਕੋ ਵਿਦਿਆਵਿਖਮ ਵਿਚਾਰ ਗਾਵੇ ਕੋ ਸਾਜ ਕਰਤਨ ਖੇ ਗਾਵੇ ਕੋ ਜੀਲ ਫਿਰਦੇ ਗਾਵੇ ਕੋ ਜਪਾਤ ਸੇ ਦੂਰ ਗਾਵੇ ਕੋ ਵੇਖੇ ਹਾਤ ਰਾਹ ਦੂਰ ਕਤਨਾ ਕੋ ਥੀ ਨਾ ਆਵੇ ਤੋਟ ਕਤ ਕਤ ਕਤੀ ਕੋਟੀ ਕੋਟ ਕੋਟ ਦੇਦਾ ਦੇ ਲੰਦੇ ਤੱਕ ਪਾਹੇ ਜੋ ਜਗੰਤਰ ਖਾਹੀ ਖਾਹੇ ਹੋ ਕੀ ਮੇਕਮ ਚਲਾਏ ਰਾਹੋ ਨਾਮ ਕੇクセवे ਪ੍ਰਵਾਹੋ ਸੱਚਾ ਸਾਹਿਬ ਸਾਤਨਾਏ ਪਾਖੇ ਪਉ ਪਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫਿਰ ਕਿਆ ਗੈ ਰਖੀ ਹੈ ਜਦ ਸਦਰਵਾਰ ਮੂੰਹੋਂ ਕੇ ਬੋਲਣ ਬੋਲਿਆ ਜਿਸੁੰਤਰੇ ਪਿਆਰੇ ਮਤਵੈਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖਦਵਾਰ ਨਾਨਕੇ ਵੇ ਜਾਣੀ ਸਭ ਆਪੇ ਸਚਿਆਰ ਥਾਪਿਆ ਨਾ ਜਾਇ ਕਿ ਤਨ ਹੋਇ ਆਪੇ ਆਪ ਨਰੰਜਨ ਸੋਇ ਜੀ ਸੇਵਤਿਨ ਪਾਇ ਮਨ ਆਨ ਗਾਵਿਆ ਗੁਨੀ ਨਿਦਾਨ ਗਾਵਿਆ ਸੁਣੀ ਮਾਰਾ ਖੇ ਪਉ ਦੁਖ ਪਰਹਾਰ ਤੁਕਾਰ ਲੈ ਜਾਇ ਗੁਰਮੁਖ ਨਾਦ ਗੁਰਮੁਖ ਵਿਦਿਆ ਗੁਰਮੁਖ ਰਸਮਾਈ ਗੁਰਇਸ਼ਰ ਗੋਰਖ ਬਰਮਾ ਗੋਰ ਪਾਰਵਤੀ ਮਾਈ ਜੇ ਹੋਂ ਜਾਂ ਨਾਖਣੇ ਕੈਨਕਾ ਤਨਾ ਜਾਈ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋਮਾ ਵਿਸਰਨਾ ਜਾਈ ਤੀਰਤਨਾਵਾਂ ਜੇ ਸੋਮਾ ਮਿਨ ਪਾਣੇ ਕੇ ਨਾਇ ਕਰੀ ਜੇ ਤੇ ਟੋਪਾਈ ਵੇਖਵੇਂ ਕਰਮਾ ਕੇ ਮਿਲਣ ਲਈ ਮਤ ਵਿਚਾਰਨ ਜੋ ਆਰਮਾਨਕ ਜੀ ਹੈ ਕਿ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋਮਾ ਵਿਸਰਨਾ ਜਾਈ ਜੇ ਉਚਾਰਿਆ ਜਾਂ ਹੋਰ ਸੁਣੀ ਹੋਏ ਨਵਾਂ ਖੰਡਾ ਵੀ ਜਾਣੀ ਹੈ ਨਾ ਚਲੇ ਸਭ ਕੋਈ ਚੰਗਾ ਨੌਰ ਖਾਇਕਾ ਚਸਕੀਤ ਜਗਲੇ ਜੇਤਿਸ ਨਦਰਾਂ ਆਵਈ ਤਾ ਵਤਨ ਪੁੱਛਿਆ ਕਿ ਕੀ ਟਾ ਅੰਦਰ ਕੀੜ ਕਾ ਤੁਸੀਂ ਦੋਸਤ ਰੇ ਨਾਨਕ ਨੇ ਕੋਨ ਕੋਨ ਕਰੇ ਕਰਮਾਂ ਤੇ ਕੋਨ ਦਿੱਤੇ ਹੈ ਕੋਈ ਸੁਝਾਏ ਜੇਤਿਸ ਕੋਨ ਕੋਈ ਕਰੇ ਸੋਨੇ ਸਤਬੀਰ ਸੁਰਨਾ ਸੁਣਿਆ ਦਾ ਤਵਲਾ ਕਾ ਸੁਣਿਆ ਦੀ ਬਲੋ ਪਤਾ ਸੁਣਿਆ ਪੋਹਣਾ ਚੱਕ ਕਾਲ ਨਾਨਕ ਭਗਤਾਂ ਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਆਈ ਸਰਬਰ ਮੰਦ ਸੁਣਿਆ ਬਕਸਲਾਨ ਮੰਦ ਸੁਣਿਆ ਜੋ ਉਜਗਤਨ ਪੇਸ ਸੁਣਿਆ ਸਾਸਮਤ ਪੇਦ ਨਾਨਕ ਭਗਤਾਂ ਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਾਸਨ ਤੋਂ ਗਿਆਨ ਸੁਣਿਆ ਅਰਸਰ ਕਾ ਸੁਣਿਆ ਪਰ ਪਰ ਪਾਵੇ ਮਾਨ ਸੁਣਿਆ ਲਾਗੇ ਸਾਈ ਧ ਤੋ ਨਿਆ ਸਰਾ ਗੁਣਾ ਕੇ ਕਾ ਸੁਣਾਏ ਸੇ ਇੱਕ ਵੀਰ ਪਾਤਸ਼ਾਹ ਸੁਣਾਏ ਤੇ ਪਾਵੇ ਰਾਹ ਸੁਨੇ ਹਾਤ ਉਹ ਐਸਾ ਉਹ ਨਾਮ ਕੋ ਪਤਾ ਸਦਾ ਵਿਗਾ ਸੁਣਾਏ ਦੂਪਾਪ ਦਾ ਨਾਸ ਮੰਨੇ ਕੀ ਗਤ ਕਹਿਣਾ ਚਾਹੀਜੇ ਕੋ ਕਾ ਪਿਛਾ ਪਿਤਾ ਕਾਗਦ ਕਮਨ ਲਿਖਣਾ ਹਰ ਮੰਨੇ ਕਾ ਵੇ ਕਰਨ ਵਿਚਾਰਿਆ ਸਾ ਨਾਮ ਨਿਰੰਜਨ ਹੋਏ ਜੀ ਕੋ ਮੰਨੇ ਜਾਣੇ ਮੰ ਕੋਈ ਮੰਨਾ ਸੁਰਤ ਉਹ ਮੰਨ ਬੁੱਧ ਮੰਨਾ ਸਕਲ ਪਵਨ ਕੀ ਸੋਧ ਮੰਨਾ ਮੋ ਚੋਟਾ ਨਾ ਖਾਏ ਮੰਨਾ ਜਮ ਕਾ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੀ ਕੋ ਮੰਨੇ ਜਾਣੇ ਮੰ ਕੋਈ ਮੰਨਾ ਮਾਰੇ ਠੰਗ ਨ ਭਾਈ ਮੰਨੇ ਪਾਸੋਂ ਪ੍ਰਗਟ ਜਾਏ ਮੰਨੈ ਮੰਗਣ ਚੱਲਿਆ ਪੰਥ ਮੰਨੈ ਧਰਮ ਸੇਤੀ ਸੰਬੰਧ ਦੇ ਐਸਾ ਨਾਮ ਨਿੰਜਨ ਹੋਏ ਜੀ ਕੋ ਮੰਨ ਜਾਣਾ ਮੰਨ ਕੋਈ ਮੰਨੈ ਪਾਵੇ ਮੁਗਦਵਾਰ ਮੰਨੈ ਪਰਿਵਾਰ ਐਸਾ ਧਾਰਮ ਮੰਨੈ ਤਰੇ ਤਰੇ ਕੋ ਸੇਖ ਮੰਨੈ ਨਾਣਪੋ ਨਾ ਪੈਖ ਐਸਾ ਨਾਮ ਨਿੰਜਨ ਹੋਏ ਜੀ ਕੋ ਮੰਨ ਜਾਣਾ ਮੰਨ ਕੋਈ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜ ਪਾਵੇ ਤਰਕੇ ਮੰਨ ਪੰਜ ਸੋਹਿਤ ਰਾਜਨ ਪੰਜ ਜਗ੍ਹਾ ਕੋ ਰੇਖਤਾਂ ਜੀ ਕੋ ਕਹੇ ਕਰਾ ਵਿਚਾਰ ਕਰਤੇ ਕਿਆ ਕਰਨਾ ਨਹੀਂ ਸਮਾਰ ਦੋਲ ਧਰਮ ਦੇ ਆਕਾ ਪੁੱਸੰਦ ਉਥਾ ਰੱਖਿਆ ਜੀ ਸੂਤ ਜੀ ਕੋ ਜਹ ਹੋ ਐਸੇ ਚਾਰ ਤਵਲਾ ਉਪਰ ਕਿਤਾਬਾਂ ਧਰਤੀ ਹੋਰ ਪਰੈ ਹੋਰ ਹੋਰ ਤਿਸਤੇ ਭਾਰਤ ਲੈ ਕ ਮਨਜੂਰ ਜੀਹ ਯਾਤਰਾਂ ਗਾਕੇ ਨਾਵ ਸਭ ਨਾਲ ਲਿਖਿਆ ਬੁੜੀ ਕਲਾਮੇ ਹਲੇ ਖਲਖ ਜਾਣਾ ਕੋਈ ਲਿਖਾ ਲਿਖੇ ਕਿਤਾ ਹੋ ਕੇ ਤਾਂਸ ਵਾਲੀ ਰੂਪ ਕੀਤੀ ਤਾਂਬ ਜਾਣਾ ਕੌਣ ਕੂਤ ਕੀਤਾ ਪਸੋ ਇੱਕ ਕੋ ਬਹੁਤ ਇਸਤੇ ਹੋਏ ਲਖਦੇ ਹੋ ਕੁਦਤ ਕਮਨ ਕਹਾ ਵਿਚਾਰ ਵਾਰਨ ਜਾਵਾ ਇੱਕ ਵਾਰ ਜੋਤਤ ਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਸੰਗ ਪਉ ਸੰਗ ਪੂਜਾ ਸੰਗ ਤਪ ਤੋ ਜੰਗ ਰੰਮੁ ਗੁਵੈਤ ਪੜ ਸੰਗ ਜੋਗ ਮਨ ਰਹੇ ਉਦਾਸ ਅਸੰਗ ਭਗਤ ਗੁਣ ਗਿਆਨ ਵਿਚਾਰ ਸੰਸਦੀ ਸੰਗ ਦਾ ਤਾਰ ਸੰਸੂਰ ਮੋਹ ਭਕ ਸਰ ਸੰਖ ਮੋਣ ਲੇ ਬਲਾਇ ਤਾਰ ਕੁਦਤ ਕਮਨ ਕਹਾ ਵਿਚਾਰ ਵਾਰਨ ਜਾਵਾ ਇੱਕ ਵਾਰ ਜੋਤਤ ਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰ ਅਸੰਖ ਮੂਰਕੰਦ ਕੋਰ ਸੰਖ ਚੂਰ ਹਰਾਮ ਖੋਰ ਸੰਖ ਕਮਰ ਕਰ ਜਾ ਹੈ ਜੋਰ ਸੰਖ ਗਲਵੜ ਹੱਤਿਆ ਕਮਾ ਹੈ ਅਸੰਖ ਪਾਪੀ ਭਾਪ ਕਰ ਜਾ ਹੈ ਸੰਕੂਲੇ ਔਰ ਕੁੜੇ ਫਰਾ ਹੈ ਸੰਖ ਮਲੇ ਸ਼ਮਲ ਪਖ ਖਾਏ ਸੰਖ ਨੇ ਦੇਖ ਕਰੇ ਪਾਰ ਨਾਰੰਗ ਦੀ ਜਗਾ ਵਿਚਾਰ ਵਾਰਾਂ ਜਾਵਾ ਇੱਕ ਵਾਰ ਜੋਦੋਤ ਭਾਵੇਂ ਸਾਈ ਭਲੀ ਕਾਰਤੂਸਾ ਸਲਾਮਤ ਨਿਰੰਕਾਰ ਅਸੰਖ ਨਾਮ ਸੰਖ ਥਾ ਅਗਮ ਅਗਮ ਸੰਖ ਲੋ ਸੰਖ ਜੇਰਪਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਉਹਨਾਂ ਦਾ ਅਖਰੀ ਲਿਖਨ ਬੋਲ ਬਾਣ ਅਖਰਸੇ ਸੰਜੋਬ ਖਾਨ ਜੀ ਨੇ ਲਿਖੇ ਤੇ ਸਿਰਨਾ ਜੀ ਫਰਮਾਇਤੀ ਤੇ ਪਾਹ ਜੀ ਤਾਂ ਕਿ ਤਾਂ ਤੇ ਤਨੋ ਵੀ ਨਾਵੇਂ ਨਾ ਹੀ ਕੋਤਾਉ ਕੁਦਰਤ ਕਵਨ ਕਹਾ ਵਿਚਾਰ ਵਾਰਾਂ ਜਾਵਾ ਇੱਕ ਵਾਰ ਜੋ ਤੁਸ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਪਰਿਆ ਹੱਤ ਪਰਤਨ ਦੇ ਪਾਣੀ ਤੋਤੇ ਉਤਰ ਕੇ ਮੁੱਤਬਲੀ ਦੀ ਕਪੜੋਈ ਦੀ ਸਭੂਨ ਲਈ ਆਇਓ ਤੋਈ ਪਰਿਆ ਮਤ ਪਾਪਾ ਕੇ ਸੰਗੂ ਤੋ ਪਹਿਨਾ ਵੇ ਗਾ ਰੰਗ ਪੁੰਨੀ ਪਾਪੀ ਆਖਣਾ ਨਹੀਂ ਕਰਕੇ ਕੰਨ ਲਿਖ ਲੈ ਜਾਹੋ ਹਵਾ ਤੇ ਵੀ ਜਾ ਪੇ ਹਿਖਾਉ ਨਾਨਕੋ ਕਿ ਮਿ ਆਉ ਜਾਹੋ ਤੀਰ ਸਤਬਦੇ ਤਾਂ ਜੇ ਕੋ ਭਾਵੇ ਤਿਲਕ ਮਨ ਸੁਣਿਆ ਮਨ ਮਨ ਕੀ ਤੋ ਅੰਤਰਗਾਥੀ ਤੁਮਨੋਂ ਸਭ ਕੋ ਤ੍ਰਿਮਨ ਨਹੀਂ ਕੋ ਬਿੰਗੁਨ ਕਿਤੇ ਭਗਤ ਨਾ ਹੋ ਸਤ ਸਤ ਬਾਣੀ ਪਰਮ ਸਤ ਸਤ ਸਦਾ ਮਨ ਚਾਉ ਕਮਨ ਸਵੇਲਾ ਵਖਤ ਕਮਨ ਕਮਨ ਕਵਨ ਵਾਰ ਕਮਨ ਰਤਿਮਾ ਕੋ ਕਮਨ ਜੀ ਤੋ ਆਕਾਰ ਬੈ ਨਭਿਆ ਪਨ ਤੀਜੋ ਹੋਵੇ ਲੇਖ ਪ੍ਰਾਨ ਵਤਨ ਬਈ ਔਕਾਦੀ ਜੇ ਲਿਖਣ ਲਈ ਕੁਰਾਨ ਤੇ ਦਵਾਰ ਨਾ ਜੋਗੀ ਜਾਣ ਰਤਮਾ ਨਾ ਕੋਈ ਜਗਾ ਤੋ ਸਿਟੀ ਕੋ ਸਾਜੀ ਆਪੇ ਜਾਣ ਸੋਈ ਕਿ ਕਰ ਖਾਕੀ ਸਲਾਈ ਕਿ ਉਹ ਵਰਨੀ ਕਿ ਜਾਨਾ ਨਾਨਕ ਖੰਜ਼ਾਬ ਕੋ ਅਖਾਏ ਕਦੂ ਕਿ ਸਿਆਨਾ ਵੱਡਾ ਸਾਹਿ ਵੱਡੀ ਨਹੀਂ ਕਿਤੇ ਜਗਾ ਹੋਵੇ ਨਾਨਕ ਜੇ ਕੋ ਆਪੋ ਜਾਣ ਕੇ ਗਿਆ ਨ ਸੋਹੇ ਪਤਲਾ ਪਤ ਲਖ ਆਗਾ ਸਾਗਾ ਸੋਰ ਕੋੜ ਕੋਪਾਲ ਧਕੇ ਵੇਤ ਕਹਿਣ ਕਿ ਬਾਤ ਸਹਿਸ 18 ਕਹਿਣ ਕਿ ਤੇ ਬਾਸ ਲੂਕਤਾ ਦੇਖਾ ਹੋਇ ਤਾ ਲਿਖਿਆ ਲਿਖਿਆ ਵਿਨਾਸ ਨਾਨਕ ਵੱਡਾ ਕੇ ਆਪੇ ਜਾਣੇ ਆਪ ਸਲਾਹੀ ਸਲਾਹ ਹੈ ਤਿਸਤ ਨਪਾਇ ਨੰਦੀ ਆਤਾ ਵਾਪ ਹੈ ਜਮਨ ਜਾਨੀ ਅਸਮੰਦ ਸਾਹਿਬ ਸੁਲਤਾਨ ਗ੍ਰਹ ਦੇਤੀ ਮਾਲਤਨ ਕੀਰਤੋ ਨਾ ਹੋਗਣੀ ਜਿਤ ਇਸਮਨ ਨਾ ਵਿਸਰੇ ਅੰਤ ਨ ਸੇਵਤੀ ਕਹਿਣ ਨਾ ਤੰਦਰ ਕਰਨ ਦੇ ਨਾ ਤੰਦਰ ਵੇਖਣ ਸੁਣਨ ਨਾ ਤੰਦਰ ਜਪੇ ਕਹਿਣ ਨਾ ਮੰਨ ਤੰਦਰ ਜਪੇ ਕੀਤਾ ਕਰਨ ਨਾ ਜਪੇ ਬਾਰਾ ਬਾਰ ਅੰਤ ਕਰਨ ਕੀਤੇ ਵੇਲੇ ਲਾਹੇ ਤੱਕ ਨ ਪਾਇ ਜਾਏ ਇਹ ਅੰਤ ਨ ਜਾਣੇ ਕੋਈ ਬੋਤਾ ਕਿ ਇਹ ਬੋਤਾ ਹੈ ਵੱਡਾ ਸਾਹਿਬ ਉੱਚਾ ਤਾ ਉੱਚੇ ਉਪਰ ਚਨਾਉ ਇਹ ਬਟੂ ਚਾ ਹੋਵੇ ਕੋਈ ਤਿਸ ਜੇ ਕੋ ਜਾਣੇ ਸੋ ਜੇ ਵੱਡਾ ਜਾਣੇ ਆਪ ਬਨਾਨ ਨੰਦੀ ਕਰਮੀ ਦਾਤ ਬਹੁਤਾ ਕਰਮ ਲਿਖਾ ਨਾ ਜਾਏ ਵੱਡਾ ਦਾਤਾ ਤੇਲਣਾ ਤਮੈ ਕਹਤੇ ਮੰਗ ਕੇਤੇ ਘਰ ਤੋਂ ਟੇਵੇ ਕਰਕੇ ਤੇ ਲੈ ਲੈ ਮੁਕਰ ਪਾਹੇ ਕੇ ਤੇ ਮੁਰਖਾਈ ਗਏ ਕੇ ਤੇ ਦੂ ਭੁਗਸਦ ਮਾਰੇ ਪੇ ਤਾ ਤੇ ਦੱਤਰ ਬੰਦ ਖਲਾਸੀ ਪਾਣੇ ਹੋਏ ਹੋ ਰੱਖ ਨਾ ਸਕਾ ਕੋਈ ਜੇ ਕੋ ਖਾਈ ਕ ਆਖਣ ਬਈ ਹੋ ਜਾਣੇ ਜੇਤੀ ਅਮੋ ਖਾਈ ਆਪੇ ਜਾਣੇ ਆਪੇ ਦੇ ਆ ਕੇ ਜੇ ਪੇ ਕੀ ਕੇ ਜਿਸ ਨੂੰ ਬਕਸੀ ਸਿਪਸਲਾ ਨਾਨਕ ਪਾਸਾ ਹੀ ਪਾਸਾ ਹੋ ਉਹ ਮੂਲਗੋ ਨੂੰ ਮਲਵਾ ਪਰ ਮਲਵਾ ਪਰ ਇਹ ਮੂਲ ਪੰਡਰ ਮੁਲਾਹੇ ਮੁੱਲਾ ਗਏ ਮੁੱਲ ਬਾਈ ਮੁੱਲਾ ਸਮਾਏ ਮੁੱਲਤਰ ਮੁੱਲ ਦੀਵਾਨ ਮੁੱਤਲ ਮੁੱਲ ਪਰਵਾਨ ਬਕਸੀਸ ਮੁੱਲਿਸਾਨ ਉਹ ਮੂਲੋ ਮੂਲਾ ਖਣ ਗਏ ਆਖਾ ਕਰੇਲੇ ਬਲਾਈ ਆਕੇ ਵੇਦਪੜ ਪਰਾਣਾ ਆਕੇ ਪੜੇ ਕਰਕੇ ਖਿਆਨ ਆਖੇ ਪਰ ਮੇ ਆਖੇ ਅੰਦਾਖੀ ਆਖੇਈ ਸਰਾਂ ਕੇ ਸਦਾ ਕਿਤੇ ਕਿਤੇ ਬੋਧਾ ਕੇ ਦਨ ਵਖ ਦੇਵਾ ਕੇ ਸੋਨਨ ਮੁੰਜਾ ਸੇਵ ਕੇ ਤੇ ਆਖੇ ਆਕਨ ਪਾਈ ਕੇ ਤੇ ਕਹਿ ਕਹਿ ਉੱਠੜ ਜਾਹੀ ਇਹਦੇ ਕਿਤੇ ਹੋਰ ਕਈ ਦਾਗਨ ਧੱਕ ਕੇਈ ਕੇ ਜੀ ਉੱਠ ਪਾਉ ਤੇ ਉਹ ਨਾਮ ਕੇ ਜਾਣ ਸੱਚ ਸੋ ਜੀ ਕੋ ਆਖੇ ਉਲਫ ਕਰਤਾ ਲਿਖਿਆ ਸਰ ਗਵਾਰਾ ਗਵਾਰ ਛੋਦਾ ਕੇ ਹਸੋ ਕਰਕੇ ਅਜਿਤ ਵੇ ਸਰ ਸਮਲਿਵਾਜੀ ਨਾ ਜਾਣੇ ਕੇ ਸੰਗ ਕੇਤੇ ਬਾਬਨ ਹਾਰੇ ਕੇਤੇ ਰਾਗ ਤੇ ਛਕਈਏ ਕੇਤੇ ਗਾਉਨ ਹਾਰੇ ਗਾਵੇ ਤੋਨੋਂ ਪੌਣ ਪਾਣੀ ਪੈਸਾਂਤਰ ਗਾਵੇ ਰਾਜਾ ਤਨ ਦੁਆਰੇ ਗਾਵੇ ਜੇਤ ਗੋਪਤ ਲਿਖ ਜਾਣੇ ਲਿਖ ਰਿਖਤਰ ਵਿਚਾਰੇ ਗਾਵੇ ਇਸਰ ਬਰਮਾ ਦੇਵੀ ਸੋਹ ਸਸਵਾਰੇ ਗਾਵੇ ਇੰਦਨ ਦਸਨ ਬੈਠੇ ਗਾਵਨ ਜਦੀ ਸਦੀ ਸੰਤੋਖੀ ਗਾਵ ਵੀਰ ਕਰਾਏ ਗਾਉਨ ਪੰਡਿਤ ਪਰਨੂ ਖਿੱਸਾ ਜੋ ਜੋ ਬੇਦਾਂ ਲਿਗਾਵੇ ਮੋਹਣੀ ਅਮਨ ਮੋਹਸਰ ਗਾ ਮਸਬੀ ਅਲੇ ਗਾਮ ਰਤਨ ਪਾਈ ਤੇਰੇ ਅਰਥ 33 ਤਨ ਲਿਗਾਵੇ ਜੋਧਮਾ ਬਸੂਰਾ ਗਾਵੇ ਖਾਨੀ ਚਾਰੇ ਗਾਵੇ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੇ ਸੇਦ ਨੂੰ ਗਾਵੇ ਜੋਤਪਾਵਨ ਤੇਰੇ ਭਗਤ ਰਸਾਲੇ ਹੋਰ ਕੇਤੇ ਗਾਮ ਸੇਮੇ ਚਿਤਨਾ ਨਾਨਕ ਆ ਵਿਚਾਰੇ ਸੋਈ ਸੋਈ ਸੱਚ ਸਾਇ ਸੱਚ ਸੱਚੀ ਨਹੀਂ ਹੈਪੀ ਹੋਸੀ ਜਾਨ ਜასი ਰਚਾਂ ਜਿੰਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜੀਸੀ ਮਾਇਆ ਜਿੰਨ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜਪ ਤੇ ਅਸੀਂ ਬੜਿਆ ਜੋਤੀਸ ਭਾਵੇਂ ਸੋਈ ਕਰਤੀ ਹੋ ਕਮਨ ਕਰਨਾ ਜਾਈ ਮੁੰਡਾ ਸੰਤੋਖ ਸਰਮ ਬਚੋਲੀ ਧਿਆਨ ਕਰੇ ਵੇ ਭੂਤ ਅਖੇਂ ਤਾਂ ਕਾਲ ਕੁਆਰੀ ਕਾਇ ਜੁਗਤ ਡੰਡਾ ਪ੍ਰਤੀਤ ਆਈ ਪੰਦੀ ਸਗਲ ਜਮਤੀ ਮਾਂਜੀ ਤਾਂ ਜਗਜੀਤ ਆਦੇਸ਼ ਤੇ ਸਹਿ ਆਦੇਸ਼ ਯਾਦ ਅਨੀਲ ਨਾਦ ਨਾਥ ਜੋ ਜੋਗੇ ਕੋਵੇਸ ਭੋਗਤ ਗਿਆਨ ਦੇ ਭੰਡਾਰਨ ਕਰਕੜ ਵਾਜੇ ਨਾ ਦੇ ਆਪ ਨਾਥ ਨਾਥੀ ਸਭ ਜਾ ਕੀਰਤ ਸਿਦ ਬਰਸਾਦ ਸੰਜੋਗ ਜੋਦ ਕਰ ਚਲਾਵੇ ਲਿਖਿਆ ਹੋਏ ਭਾਗ ਆਦੇਸ਼ ਤੇ ਸਹਿ ਆਦੇਸ਼ ਯਾਦ ਅਨੀਲ ਨਾਦ ਨਾਥ ਜੋ ਜੋਗੇ ਕੋਵੇਸ ਇਹ ਕਮਾ ਜੋਤ ਵੇਤਨ ਜਿਲੇ ਪ੍ਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਕਲਾਈ ਦੀਵਾਨ ਜੋ ਤੇਸ ਭਾਵ ਤੇ ਵਜਲਾ ਜੀ ਹੋਇ ਫਰਮਾਨੋ ਵੇਖਿਆ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹੋ ਵਿਡਾਨ ਆਦੇਸ਼ ਸਹਾਇ ਆਦੇਸ਼ ਆਦ ਨੀਲ ਅਨਾਦ ਨਾਥ ਜੋਜੋ ਕੋ ਇਸ ਆਸਨ ਲੋਇ ਲੈਪਨ ਆਜੁ ਕੁਛ ਪੈਸੇ ਕਵਰ ਕਰ ਕਰ ਵੇਖਿਆ ਸੇਜਨ ਹਰਨਾਨਕ ਸੱਚੇ ਕੀ ਸਾਚੀਕਾਰ ਆਦੇਸ਼ ਸਹਾਇ ਆਦੇਸ਼ ਆਦ ਅਨੀਲ ਅਨਾਦ ਨਾਥ ਜੋਜੋ ਕੇ ਕੋ ਵੇਸ ਇੱਕ ਦੂਜੀ ਪੋ ਲਖੋ ਹੋਇ ਲਖੋ ਵੇ ਲਖ 20 ਲਗ ਲਗੇ ਰੱਖੀਏ ਇੱਕ ਨਾਮ ਜਗਦੀਸ਼ ਇਤਰਾਇ ਪਤ ਪੌੜੀਆਂ ਚੜੀਆਂ ਹੋਏ ਕੀ ਸੋ ਸੁਣ ਗਲਾ ਕਾਸ ਕੀ ਕਿਟਾਈ ਰੀਸ ਨਾਨਕ ਰਿਪਾਈਆ ਕੁੜੀ ਕੁੜਾ ਠੀਸ ਆਖਣ ਜੋਰ ਚ ਪੈਨ ਜੋਰ ਜੋਰ ਨਵੰਗਨ ਦੀ ਨਜੋਰ ਜੋਰ ਜੋਰ ਨ ਜੂਨ ਵਰਨ ਨਹ ਜੋਰ ਜੋਰ ਨ ਰਾਜਮਾਲ ਮਨਸੋਰ ਜੋਰ ਨ ਦੀ ਗਨਚਾਰ ਜੋਨ ਜੋਤੀ ਛੜਾ ਸਨ ਸਾਜੇ ਹੱਥ ਜੋਰ ਕਰ ਵੇਖਿਆ ਸੋਈ ਨਾਨਕੋਤਮ 니ਚ ਨ ਕੋਈ ਰਾਤ ਰੂਤੀ 34 ਵਾਰ ਬਨ ਬਣੀ ਅਗਨੀ ਬਾਤਾਲ ਤੇ ਸਭ ਧਰਤੀ ਤਾਬ ਰੱਖੀ ਤਾਂ ਹੰਸਾਲ ਤਿਸ ਵਿੱਚ ਜੀ ਜੋਤ ਕੇ ਰੰਗ ਦੇਣਗੇ ਨਾਮ ਆਨੇਕ ਰੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਹੋ ਸੱਚਾ ਦਰਬਾਰ ਤਿਥੈ ਸੋਨ ਪੰਜ ਪਰਵਾਨ ਨਦੀ ਕਰਮ ਭਵਨ ਸੰਨ ਕੱਚ ਭਗਾਈ ਉਤੇ ਪੈ ਨੰਨ ਗਏ ਜਾਪੇ ਜਾਏ ਤਾਰਮਖੰਡ ਕਹੋ ਤਾਰਮ ਗਿਆਨ ਖੰਡ ਕਹੋ ਕਰਮ ਦੇ ਬਨ ਪਾਨੀ ਬਸੰਤਰ ਗੀਤਿਕਨ ਮੇ ਇਸ ਕੇਤੇ ਬਰਮੇਕਾਰਤ ਕਰਿਆ ਰੂਪ ਰੰਗ ਕੇ ਵੇਸ ਕੇ ਤੇ ਕਰਨ ਬੂਮੀ ਮੇਰ ਕੇ ਤੇ ਕਹਤੇ ਤੂਬਦੇਸ਼ ਕੇ ਤੇ ਅੰਤ ਚਾਂਸ ਹੋਰ ਕੇ ਤੇ ਕਹਤੇ ਮੰਡਲ ਦੇਸ ਕਿਤੇ ਸਦਬੋਧਨ ਆਦਿ ਕਿਤੇ ਕਿਤੇ ਦੇਈ ਵੇਸ ਕਿਤੇ ਦੇਵਦਾਨ ਮੋਨ ਕਿਤੇ ਕਿਤੇ ਰਿਸ਼ਤ ਸੰਬੰਧ ਹੋ ਗਏ ਤੇ ਹਨ ਕਿਤੇ ਵਣ ਕਿਤੇ ਬੰਦ ਰੰਤ ਕੀਤੀ ਅਸਰਤੀ ਸੇਵਕੇ ਦੇ ਨਾਨਕ ਅਨੰਤ ਗਿਆਨ ਘਣ ਮੇ ਅ ਗਿਆਨ ਪ੍ਰਚਾਰਿਤ ਤਾਂ ਆਦਿ ਵਿਰੋਧ ਕੋਡ ਨੰਦ ਸਾਰਮ ਖੰਡ ਕੀ ਬਾਣੀ ਰੂਪਤ ਦਾ ਘਾਰਤਕਰੀ ਬਹੁਤ ਨੂਪ ਹਤਾ ਕਿ ਅਗਲਾ ਕਦੀ ਨਾ ਜਾਏ ਜੇ ਕੋ ਕਾ ਪਿਛੇ ਪਛਤਾਏ ਤਿੱਥੇ ਘੜੀਏ ਸੁਰਤ ਮਤਮਨ ਬੋਧਤ ਤਕੜੀਏ ਸੁਰਤ ਦਾ ਕਿ ਸੋਧ ਕਰਮ ਖੰਡ ਕੀ ਬਾਣੀ ਜੋਤਿਤਾ ਹੋਰ ਨਾ ਕੋਈ ਹੋਰ